ਇਹ ਲੋਕਾਂ ਵੱਲੋਂ ਆਇਆ ਹੋਇਆ ਜਿਹੜਾ ਚਾਰਾ ਆ ਹਾਂਜੀ ਹਾਂ ਜਿਹੜਾ ਡੋਨੇਟ ਕੀਤਾ ਹੋਇਆ ਜਾਂ ਸੇਵਾ ਭੇਜੀ ਹੋਈ ਆ ਉਹਦੇ ਉੱਤੇ ਕਹਿੰਦੇ ਪ੍ਰਸ਼ਾਸਨ ਨੇ ਜਿੰਦਾ ਲਾਤਾ ਜੀ ਨਹੀਂ ਜਿੰਦਾ ਨਹੀਂ ਲਾਇਆ ਸੀ ਪਰ ਕਾਰਨ ਇਹ ਸੀ ਵੀ ਸਾਨੂੰ ਜਿਹੜਾ ਉੱਪਰੋਂ ਮੈਸੇਜ ਆਇਆ ਵੀ ਅਨਲੈਗਲੀ ਇਹ ਲਾ ਮਲਾ ਸਟੋਰ ਕੀਤਾ ਜਾ ਰਿਹਾਗਾ ਉਹਦੀ ਜਦੋਂ ਅਸੀਂ ਪੁੱਛ ਪੜਤਾਲ ਕੀਤੀ ਇਹਨਾਂ ਨੇ ਕੋਈ ਸਾਨੂੰ ਸੈਟੀਸਫਾਈ ਮੱਲਾ ਦੋ ਦਿੱਤਾ ਨਹੀਂ ਵੀ ਅਸੀਂ ਸਾਡੇ ਕੋਲ ਡਾਕੂਮੈਂਟ ਹੈ ਕਿ ਅਸੀਂ ਕਹਾਂ ਦੇਖੋ ਉਹ ਕਹਿੰਦੇ ਕੋਈ ਇਹੋ ਜੀ ਗੱਲ ਨਹੀਂ ਜੀ ਕੋਈ ਨਹੀਂ ਇਹ ਤਾਂ ਹੋਂ ਰੱਖਿਆ ਹੋਇਆ ਹੈ ਉਸ ਤੋਂ ਬਾਅਦ ਸਾਨੂੰ ਐ ਲੱਗਿਆ ਵੀ ਕੋਈ ਮੱਲਾ ਜਿਹੜਾ ਪ੍ਰਸ਼ਾਸਨ ਦੇ ਉਲਟ ਕੋਈ ਲੋਕਾਂ ਦੇ ਖਿਲਾਫ ਜਾਂ ਕੋਈ ਆਪਾਂ ਸਟੋਰੇ ਕਰ ਰਹੇ ਆ ਡੰਬ ਬਣਾ ਰਹੇ ਆ ਉਹਦੇ ਆਧਾਰ ਤੇ ਸੀ ਉਹਨਾਂ ਨੂੰ ਸੀਲ ਕਰਿਆ ਵੀ ਤੁਸੀਂ ਦੱਸੋ ਸਾਬ ਤੁਸੀਂ ਪੂਰੀ ਵੈਰੀਫਿਕੇਸ਼ਨ ਕਰਕੇ ਲਾ ਸਕਦੇ ਜਿੰਦਾ ਇਦਾਂ ਵੈਰੀਫਿਕੇਸ਼ਨ ਤੋਂ ਬਗੈਰ ਕਿੱਦਾਂ ਲਾ ਵੀ ਵੈਰੀਫਿਕੇਸ਼ਨ ਤਾਂ ਆਪਾਂ ਉਹ ਬੰਦੇ ਆ ਤੇ ਕਰਨੀ ਹੁੰਦੀ ਉਹ ਜਿਹੜੇ ਬੰਦੇ ਖੜੇ ਸੀ ਵੀ ਆਇਆ ਤੁਹਾਡੀ ਵੈਰੀਫਿਕੇਸ਼ਨ ਪ੍ਰੋਪਰ ਸਹੀ ਸੀ ਜੀ ਸਹੀ ਸਹੀ ਹਾਂ ਤੁਹਾਡਾ ਬਿਲਕੁਲ ਉਹਨਾਂ ਨੇ ਸੈਟੀਸਫਾਈ ਸਾਨੂੰ ਕਰਾਇਆ ਨਹੀਂ ਨਾ ਪਰ ਉਹਨਾਂ ਕਹਿੰਦੇ ਸਰਸਾਤ ਤੋਂ ਜਿਹੜਾ ਖਰਾਬ ਚਾ ਵਸਤ ਇਥੇ ਜਾਰਾ ਉਹ ਜਾਰਾ ਵੀ ਸਟਾਕ ਨਹੀਂ ਸੀ ਜੀ ਕਿ ਆਪਾਂ ਕਹਿ ਦੀ ਕਿ ਬਹੁਤ ਜ਼ਿਆਦਾ ਗੱਲ ਆ ਮੰਨ ਲੈਣੇ ਆ ਆਪਾਂ ਰੱਖਿਆ ਪੁਆਇੰਟ ਆ ਕੋਈ ਵੀ ਇੱਥੇ ਆਪਾਂ ਡਿਸਟ੍ਰਿਬਿਊਟ ਕਰਨੀਆਂ ਸੀ ਉਸ ਤੋਂ ਆਪਾਂ 10 ਕਿਲੋਮੀਟਰ ਦੂਰਤਾ ਨਹੀਂ ਕਰ ਸਕਦੇ ਇਹ ਚੀਜ਼ ਹੋਰ ਨੋਟ ਰੱਖੋ ਜੀ ਹਾਂਜੀ ਹੁਣ ਕੰਟੇਨਰਾਂ ਦੇ ਕੰਟੇਨਰ ਟਰੱਕਾਂ ਦੀ ਟਰੱਕ ਆ ਰਹੇ ਆ ਆ ਇਦਾਂ ਵੀ ਨਹੀਂ ਕਿ 50 ਟਰੱਕ ਦੇ ਅੰਦਰ ਜਾਂ 100 ਟਰੱਕ ਬਹੁਤ ਥੋੜਾ ਜਿਹਾ ਸਟਾਕ ਹੈ ਇੰਨੇ ਕ ਸਟਾਕ ਲਈ ਆਪਾਂ ਕਿਉਂ ਉਡੀਕ ਹੋ ਜਾਈਏ ਨਹੀਂ ਆਪਾਂ ਸਟਾਕ ਦਾ ਤਾਂ ਨਹੀਂ ਕੋਈ ਉਹ ਕਰਿਆ ਜੀ ਪਰ ਇਹ ਕਿਹਾ ਵੀ ਇਹਦੇ ਕੋਈ ਮਤਲਬ ਕੋਈ ਕਾਨੂੰਨ ਗੈਰ ਕਾਨੂੰਨੀ ਕੋਈ ਰੱਖੇ ਨਾ ਬੈਠੇ ਹੋ ਕੋਈ ਸਿਆਸੀ ਦਬਾਅ ਤਾਂ ਨਹੀਂ ਜੀ ਤੁਹਾਡੇ ਨਾਲ ਨਾਲ ਕੋਈ ਦਬਾਅ ਨਹੀਂ ਸਿਆਸੀ ਹਾਂਜੀ ਠੀਕ ਅਸੀਂ ਆਪਣੀ ਡਿਊਟੀ ਕਰੀ ਹੈ ਕਿਸ ਤਰ੍ਹਾਂ ਮੇ ਤੁਹਾਡੀ ਡੀਕ ਕੀਤੀ ਗਈ ਹੈ ਕਿਸਾਨ ਤੁਹਾਡੀ ਡੀਕ ਕੀਤੀ ਗਈ ਤੁਹਾਨੂੰ ਅਲਟੀਮੇਟ ਪਹਿਲਾਂ ਦਿੱਤਾ ਗਿਆ ਤੁਹਾਡੀ ਵੇਟ ਕੀਤੀ ਗਈ ਕਿੱਥੇ ਇੱਥੇ ਇੱਥੇ ਤਾਂ ਵਿਖੇ ਸੀ ਆਈ ਪਹਿਲਾਂ ਸੀਗੀ ਇੱਥੇ ਸੁਖਪਾਲ ਖਹਿਰਾ ਜੀ ਨੇ ਵੀ ਅਲਟੀਮੇਟ ਪਾਲ ਦੇ ਵਿੱਚ ਪਾਇਆ ਸੀ ਸਵੇਰੇ ਸਾਡੀ ਡਿਊਟੀ ਲੱਗੀ ਸੀ ਚੰਬਾ ਸਭ ਆਏ ਸੀ ਉੱਧਰ ਜਾਣਾ ਪੈਗਾ ਸਾਨੂੰ ਠੀਕ ਹੈ ਤਾਂ ਲੇਟ ਹੋ ਗਿਆ ਜੀ ਹਾਂ ਹਾਂ ਜੀ ਹੁਣ ਕੋਈ ਕਾਰਵਾਈ ਕਰ ਰਹੇ ਆ ਜੀ ਜਿਹੜੇ ਕਿਸਾਨ ਨਹੀਂ ਕੋਈ ਕਾਰਵਾਈ ਨਹੀਂ ਕਰ ਰਹੀ ਕੁਝ ਨਹੀਂ ਕਿਸਾਨ ਜਿ세 ਬੰਦੀਆਂ ਦੇ ਕਿਸੇ ਦੇ ਆਗੂ ਦੇ ਕਾਰਵਾਈ ਕਰਨੀ ਨਹੀਂ ਨਹੀਂ ਕੋਈ ਕਾਰਵਾਈ ਨਹੀਂ ਕਰਨੀ ਠੀਕ ਹੈ ਸ਼ੁਕਰੀਆ ਥੈਂਕ ਯੂ